ਹਾਂਜੀ, ਸਾਰਿਆਂ ਨੂੰ ਦੁਬਾਰਾ ਫਿਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਾਡਾ ਆਕਾਸ਼ ਵੀਰ, ਫਿਰ ਅਸੀਂ ਦੁਬਾਰਾ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਜਿਵੇਂ ਮੈਂ ਪਹਿਲਾਂ ਸ਼ੁਰੂਆਤ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਆਉਣ ਤੋਂ ਪਹਿਲਾਂ ਮੈਨੂੰ ਇਦਾਂ ਸੀਗਾ ਵੀਰ ਜੀ ਕਿ ਮੈਂ ਕਿਤੇ ਗੁਰਬਾਣੀ ਨਾਲੋਂ ਨਾ ਮੇਰਾ ਕਿਤੇ ਉਹ ਕਥਾ ਵਾਲਾ ਨਾ ਵੀ ਸੰਬੰਧ ਟੁੱਟ ਜਾਵੇ, ਤੇ ਚਲੋ ਵੀਰ ਜੀ ਨੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਨਾਲ ਮੈਨੂੰ ਮਿਲਾਇਆ ਤੇ ਉਹਦਾ ਕਰਕੇ ਕਥਾ ਦਾ ਸੰਬੰਧ ਬਣ ਗਿਆ। ਤੇ ਅੱਜ ਫਿਰ ਅਸੀਂ ਥੋੜ੍ਹੇ ਜਿਹੇ ਲੇਟ ਆ, ਪਰ ਲੇਟ ਵੀ ਮੇਰੇ ਕਰਕੇ ਹੀ ਹੋਏ, ਤੇ ਗੁਰਦੁਆਰਾ ਸਾਹਿਬ ਚੱਲੇ ਸੀਗੇ ਤੇ ਨਾਲ ਮੇਰੇ ਮਨ 'ਚ ਇਹ ਬੈਠਿਆਂ ਬੈਠਿਆਂ ਗੱਲ ਆ ਰਹੀ ਸੀ ਵੀਰ ਜੀ ਇਦਾਂ ਕਿ ਜ਼ਿੰਦਗੀ 'ਚ ਬੰਦਾ ਹੌਲੀ ਹੌਲੀ ਚਲੋ ਪ੍ਰਾਪਤ ਤਾਂ ਸਮੇਂ ਨਾਲ ਸਾਰਾ ਕੁਝ ਕਰ ਹੀ ਲੈਂਦਾ ਤੇ ਰੱਬ ਦੇ ਦਿੰਦਾ ਬੰਦੇ ਨੂੰ, ਪਰ ਜਿਵੇਂ ਆਪਾਂ ਹੁਣ ਗੁਰੂ ਘਰ ਚੱਲੇ ਸੀ ਤਾਂ ਸਾਡਾ ਜਿਹੜਾ ਇੱਕ ਹੋਂਦ ਆ, ਸਾਡੀ ਜਿਸ ਦੀ ਵੀ ਹੋਂਦ ਯੂਨੀਵਰਸ ਮੰਨੀਏ, ਕੁਦਰਤ ਮੰਨੀਏ, ਰੱਬ ਮੰਨੀਏ, ਉਹਦੇ ਅਨੁਸਾਰ ਹਰ ਮਨੁੱਖ ਦਾ ਕਿਤੇ ਨਾ ਕਿਤੇ ਜਿਵੇਂ ਰੱਬ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ।
ਹਾਂਜੀ, ਬਿਲਕੁਲ। ਹੂੰ ਬਿਲਕੁਲ।
ਜੇ ਮੈਂ ਤੁਹਾਨੂੰ ਥੋੜਾ ਜਿਹਾ ਇੱਥੇ ਪੁੱਛਣਾ ਚਾਹੂੰਗਾ ਕਿਉਂਕਿ ਤੁਸੀਂ ਜ਼ਿੰਦਗੀ 'ਚ ਵੱਡੇ ਹੋ ਤੇ ਤੁਸੀਂ ਜਿਉਂ ਚੁੱਕੇ ਹੋ ਕਾਫੀ ਕੁਝ, ਕਾਫੀ ਕੁਝ ਵੇਖ ਵੀ ਚੁੱਕੇ ਹੋ ਤੁਸੀਂ, ਕਿਵੇਂ ਤੁਸੀਂ?
ਮੇ ਮੇਰੇ ਹਿਸਾਬ ਨਾਲ ਤਾਂ ਜਿੱਦਾਂ ਚਲੋ ਗੁਰੂ ਘਰ ਇੱਕ ਇਸ ਚੀਜ਼ ਲਈ ਆ ਵੀ ਜਿੱਦਾਂ ਨਾ ਬੰਦਾ ਦੁਨੀਆ ਤੋਂ ਅੱਕ ਜੇ, ਥੱਕ ਜੇ, ਕੰਮਾਂ ਤੋਂ, ਜੇ ਸਹੀ ਮਾਇਨੇ 'ਚ ਜੇ ਉਹਦਾ ਫਾਇਦਾ ਉਠਾਉਣਾ ਨਾ ਗੁਰੂ ਘਰ ਜਿੱਦਾਂ ਉੱਥੇ ਜਾ ਕੇ ਬੰਦਾ ਰੱਬ ਦਾ ਨਾਂ ਜੇ ਘਰੇ ਘੰਟਾ ਲੈਣਾ ਨਾ, ਉੱਥੇ ਦਸ ਮਿੰਟ ਹੀ ਲਿਆ ਜਾਵੇ ਤਾਂ ਸਕੂਨ ਮਿਲਦਾ ਗੁਰੂ ਘਰ ਜਾ ਕੇ।
ਹਾਂਜੀ ਹਾਂਜੀ, ਹਾਂਜੀ, ਸਕੂਨ ਮਿਲਦਾ। ਹਾਂਜੀ।
ਉੱਥੇ ਜਿੱਦਾਂ ਭਾਵੇਂ ਕੋਈ ਨਹੀਂ ਵੀ ਸੁਣਨੇ ਵਾਲਾ ਹੈਗਾ, ਬਹਿ ਕੇ ਆਪਣੇ ਦਿਲ ਦੀਆਂ ਗੱਲਾਂ ਜਦੋਂ ਬੋਲ ਲੋ, ਦੁੱਖ ਸਾਂਝਾ ਹੋ ਜਾਂਦਾ ਨਾ, ਵੀ ਹਲਕਾ ਹੋ ਜਾਂਦਾ ਵੀ ਰੱਬ ਨਾਲ।
ਹੂੰ ਹਾਂਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਵੀ ਇੱਕ ਜਿੱਦਾਂ ਬੰਦਾ ਸਾਰੀ ਜ਼ਿੰਦਗੀ ਜਿੱਦਾਂ ਹੁਣ ਨੱਠ ਭੱਜ ਰੋਜ਼ ਦੀ ਆ, ਉੱਥੇ ਜਾ ਕੇ ਪਤਾ ਲੱਗ ਜਾਂਦਾ ਵੀ ਯਾਰ ਨਹੀਂ, ਵੀ ਉਹ ਜਿਹੜੀਆਂ ਗੱਲਾਂ ਗੁਰੂ ਮਹਾਰਾਜ ਜੀ ਨੇ ਵਿੱਚ ਲਿਖੀਆਂ, ਸਾਨੂੰ ਜੋ ਹੁਕਮ ਦਿੱਤੇ ਆ, ਉਹ ਚੇਤੇ ਆ ਜਾਂਦੇ ਆ ਵੀ ਭਟਕਣਾ ਨਹੀਂ ਹਨਾ, ਅਹੰਕਾਰ ਨਹੀਂ ਕਰਨਾ।
ਹਾਂਜੀ ਹਾਂਜੀ, ਹੂੰ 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 ਬਿਲਕੁਲ ਜੀ। ਹਾਂਜੀ, ਹੂੰ ਹੂੰ
ਕਈ ਗੱਲਾਂ ਜੇ ਸਿੱਖਣਾ ਹੋਵੇ ਤਾਂ ਗੁਰੂ ਘਰ ਜਾਣਾ ਤਾਂ ਕੁਝ ਸਿੱਖ ਕੇ ਆਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹ ਨਹੀਂ ਵੀ ਗਏ ਤਾਂ ਆਪਾਂ ਉੱਥੇ ਬਸ ਨਮਸਕਾਰ ਕੀਤੀ ਆ ਗਏ ਹਨਾ।
ਹਾਂਜੀ ਹਾਂਜੀ,
ਨਹੀਂ, ਉੱਥੋਂ ਕੁਝ ਲੈ ਕੇ ਆਓ ਜੇ ਜਾਣਾ ਟਾਈਮ ਕੱਢ ਕੇ ਨਾ ਜ਼ਰੂਰ ਉੱਥੇ ਚਾਹੇ ਦਸ ਮਿੰਟ ਵਾਹਿਗੁਰੂ ਨੇ ਗੱਲਾਂ ਕਰਕੇ ਆ ਜਾਓ, ਇਹ ਜ਼ਰੂਰੀ ਆ।
ਹੂੰ ਹੂੰ ਬਿਲਕੁਲ ਜੀ।
ਗੁਰੂ ਘਰ ਜਾਣ ਦਾ ਜਾਂ ਮੰਦਿਰ ਚਲ ਜਾਓ, ਕਿਤੇ ਵੀ ਚਲ ਜਾਓ, ਸਾਰੇ ਰੱਬ ਤਾਂ ਇੱਕੋ ਹੀ ਆ, ਖੂਨ ਤਾਂ ਲਾਲ ਹੀ ਆ ਸਾਰਿਆਂ ਦਾ।
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਇੱਕ ਹਰ ਕਿਸੇ ਨੇ ਇੱਕ ਸਕੂਨ ਲੈਣ ਨੂੰ ਇੱਕ ਨਾਮ ਰੱਖੇ ਆ ਵੀ ਸਾਨੂੰ ਕਿੱਦਾਂ ਸਕੂਨ ਮਿਲਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ ਵੀ ਇੱਕ ਭਾਵੇਂ ਵੀਕ 'ਚ ਇੱਕ ਵਾਰੀ ਜਾਓ, ਜ਼ਰੂਰ ਜਾਓ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਨਾਲ ਮੈਂ ਇਹ ਵੀ ਸੋਚ ਰਿਹਾ ਸੀਗਾ ਕਿ ਅਸੀਂ ਲੱਖਾਂ ਦੁਨੀਆ ਵੇਖੋ ਜਾਂਦੀ ਹੈ ਗੁਰਦੁਆਰਾ ਸਾਹਿਬ, ਨਾਲ ਹੀ ਆਪਾਂ ਗੱਲ ਜੋੜ ਲਈਏ ਕਿ ਰੋਜ਼ਾਨਾ ਦੇ ਤੌਰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਦੁਆਰੇ ਹੈਗੇ ਆ ਹਨਾ, ਹਰ ਦੇਸ਼ ਵਿੱਚ ਹੈਗੇ ਆ।
ਹਾਂਜੀ, ਹੈਗੇ ਹੈਗੇ।
ਪਰ ਜੇ ਸੱਚਮੁੱਚ ਆ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਜੇ ਹਰ ਬੰਦਾ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਬਿਲਕੁਲ ਸਿੱਖਣ ਲਈ ਹੀ ਜਾਂਦਾ, ਤਾਂ ਹੁਣ ਤੱਕ ਕਿੰਨੇ ਲੋਕ ਸੀ ਜਿਹੜੇ ਉਹ ਉਹ ਉਹਨਾਂ ਦਾ ਹੰਕਾਰ, ਉਹਨਾਂ ਦੀ ਮੈਂ ਮੇਰੀ ਤੇ ਉਹਨਾਂ ਦੀਆਂ ਟੈਨਸ਼ਨਾਂ, ਚਿੰਤਾਵਾਂ, ਫਿਕਰਾਂ ਦੂਰ ਹੋ ਜਾਂਦੀਆਂ।
ਬਾਬਾ ਜੀ, ਸੌ ਦੇ ਵਿੱਚੋਂ ਨੱਬੇ ਪਰਸੈਂਟ ਲੋਕ ਤਾਂ ਉਹ ਆ ਜੋ ਕੁਛ ਇੱਛਾਵਾਂ ਵੀ ਇੱਕ ਜਿੱਦਾਂ ਕਹਿ ਲਓ ਵੀ ਬਾ ਮੰਗਣੇ ਹੀ ਜਾਂਦੇ ਆ।
ਸੋ ਹਾਂਜੀ, ਸਿਰਫ ਮੰਗਣ ਲਈ ਜਾਂਦੇ ਆ। ਹੂੰ ਹੂੰ।
ਚਲੋ ਆ ਮੈਂ ਕੁਛ ਗਲਤ ਨਾ ਇਦਾਂ ਦਾ ਸ਼ਬਦ ਬੋਲ ਜਾਂ ਜੋ ਕਿਸੇ ਨੂੰ ਹੇਟ ਪਹੁੰਚੇ, ਵੀ ਕੁਛ ਮੰਗਣੇ ਹੀ ਜਾਂਦੇ ਆ।
ਨਹੀਂ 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 ਨਹੀਂ, ਇਹ ਗਲਤ ਨਹੀਂ। ਨਹੀਂ ਨਹੀਂ, ਇਹ ਗਲਤ ਨਹੀਂ।
ਮੈਂ ਕਹਿੰਦਾ ਵੀ ਮੰਗਣ ਨਾਲੋਂ ਨਾ ਆਪਾਂ ਵਾਹਿਗੁਰੂ ਨੂੰ ਆਪਣਾ ਦਿਲ ਦਿਖਾਈਏ, ਵੀ ਉਹ ਦਿਲ ਚੋਂ ਪੜਨ ਵੀ ਇਹਨੂੰ ਲੋੜ ਕੀ ਆ, ਜੋ ਜ਼ਰੂਰਤ ਆ ਜ਼ਿੰਦਗੀ ਦੇ ਰੋਜ਼ ਟਾਈਮ ਟੇਬਲ ਦੇ ਹਿਸਾਬ ਨਾਲ ਸਾਨੂੰ ਉਹ ਮਿਲ ਹੀ ਜਾਣਾ।
ਹੂੰ। ਹਾਂਜੀ। ਦਿਲ ਦੇ ਹੂੰ, ਬੜੀ ਸੋਹਣੀ ਗੱਲ। ਹਾਂਜੀ।
ਜਿਹੜੀ ਚੀਜ਼ ਸਾਨੂੰ ਮਿਲਣੀ ਆ ਨਾ, ਉਹ ਤਾਂ ਜੀ ਮਿਲਣੀ ਹੀ ਮਿਲਣੀ ਆ, ਜੋ ਮਰਜ਼ੀ ਆ।
ਹੂੰ ਹੂੰ। ਓਕੇ।
ਜੇ ਆਪਾਂ ਦੁੱਖ ਕਹਿੰਦੇ ਨਾ, ਆਪਾਂ ਨੂੰ ਹਰ ਵੇਲੇ ਮਾੜਾ ਟਾਈਮ ਚੇਤੇ ਰਹਿ ਜਾਂਦਾ, ਯਾਰ ਮਾੜਾ ਟਾਈਮ, ਚੰਗਾ ਟਾਈਮ ਆਪਾਂ ਚੇਤੇ ਨਹੀਂ ਰੱਖਦੇ।
ਹਾਂਜੀ। ਹੂੰ।
ਚੰਗੇ ਟਾਈਮ ਕਿੰਨੇ ਆ, ਵਾਹਿਗੁਰੂ ਨੇ ਜਦੋਂ ਸੈਲਰੀ ਆਉਂਦੀ ਸੈਲਰੀ ਆਉਂਦੀ ਆ, ਆਪਾਂ ਉਹਦੀਆਂ ਕੋਈ ਚੀਜ਼ਾਂ ਲੈਨੇ ਆ, ਜੇ ਮੂਵਮੈਂਟ ਚੇਤੇ ਰੱਖਣੇ ਹੋਣ ਵੀ ਉਹ ਮੂਵਮੈਂਟ ਸਾਰੇ ਚੰਗੇ ਹੀ ਆ, ਉਹ ਵੀ ਚੇਤੇ ਆਪਾਂ ਉਹ ਨਹੀਂ ਰੱਖਦੇ, ਆਪਾਂ ਮਾੜੀ ਚੀਜ਼ ਚੇਤੇ ਰੱਖਦੇ ਆ।
ਬਿਲਕੁਲ ਬਿਲਕੁਲ ਜੀ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਰੱਖਦੇ। ਹਾਂਜੀ।
ਯਾਰ ਇਸ ਵੇਲੇ ਮੇਰੇ ਇਦਾਂ ਹੋ ਗਈ ਸੀ, ਇਦਾਂ ਹੋ ਗਿਆ ਜਾਂ ਆਹ ਨਾ ਹੋ ਜੇ ਨਾ।
ਹੂੰ ਹੂੰ ਹੂੰ। ਹਾਂਜੀ।
ਹਮੇਸ਼ਾ ਚੜ੍ਹਦੀ ਕਲਾ 'ਚ ਰਹੋ।
ਹਾਂਜੀ।
ਦੁਨੀਆਦਾਰੀ ਆ, ਦੁਨੀਆ ਦੇ ਹਿਸਾਬ ਨਾਲ ਚੱਲਣਾ ਪੈਂਦਾ ਆਪਾਂ ਨੂੰ, ਪਰ ਆਪਣਾ ਮਨ ਤਨ ਸਾਫ਼ ਰੱਖੋ, ਆਪ ਵਾਹਿਗੁਰੂ ਦੇ ਨਾਲ ਜੁੜ ਕੇ ਰਹੋ, ਤੁਹਾਨੂੰ ਦੇਖ ਕੇ ਆਪੇ ਹੀ ਕੋਈ ਦੂਜਾ ਜੁੜ ਜੂਗਾ, ਆਪੇ ਹੀ ਦੇਖ ਕੇ ਉਹ ਕਹੂਗਾ ਵੀ ਯਾਰ ਮੈਂ ਵੀ ਇਦਾਂ ਕਰਾਂ।
ਹੂੰ ਹੂੰ। ਬਿਲਕੁਲ ਜੀ। ਹਾਂਜੀ। ਹੂੰ ਹੂੰ। ਜੁੜ ਜੂਗਾ, ਜੁੜ ਜੂਗਾ। ਹੂੰ। ਏਦਾਂ
ਉਹ ਕੰਮ ਕਰਨੇ ਚਾਹੀਦੇ ਆਪਾਂ ਨੂੰ ਸਾਰਿਆਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਨਾਲ ਜਿਵੇਂ ਗੱਲ ਆਪਾਂ ਕਰ ਰਹੇ ਸੀ ਵਿੱਚ ਕਿ ਅ, ਸ਼ੁਰੂਆਤ ਹੋਈ ਸੀਗੀ, ਅ, ਜੇ ਸਾਰੇ ਸਿੱਖਣ ਲਈ ਜਾਂਦੇ, ਜੇ ਮੰਗਣ ਲਈ ਨਾ ਜਾਂਦੇ, ਦਿਲ ਫਰੋਲਣ ਲਈ ਜਾਂਦੇ ਗੁਰੂ ਕੋਲ, ਤਾਂ ਬਹੁਤ ਕੁਝ ਉਹ ਗੁਰੂ ਨੇ ਦੇ ਦੇਣਾ ਸੀ।
ਹਾਂ, ਦੇ ਦੇਣਾ ਦੇ ਦਿੰਦਾ ਵੀ ਆ ਵਾਹਿਗੁਰੂ, ਚਲੋ ਦਿੰਦਾ ਵੀ ਆ, ਪਰ ਇਹ ਆ ਵੀ ਫੇਰ ਗੱਫੇ ਮਿਲਣੇ ਆ ਨਾ।
ਹਾਂ, ਦਿੰਦਾ ਵੀ। ਬਿਲਕੁਲ ਜੀ। ਗੱਪੇ।
ਆਪਣਾ ਵਾਹਿਗੁਰੂ ਇਦਾਂ ਦਾ ਆ, ਉਹ ਦਿੰਦਾ ਵੀ ਸਹਿਜੇ ਸਹਿਜੇ ਆ ਪੱਕਾ ਕਰਕੇ, ਲੈਂਦਾ ਵੀ ਸਹਿਜੇ ਸਹਿਜੇ ਆ।
ਹੂੰ ਹੂੰ। ਹੂੰ। ਹਾਂਜੀ। ਸਹਿਜੇ ਸਹਿਜੇ, ਹਾਂ।
ਆਪਣੇ ਵਾਹਿਗੁਰੂ ਬਾਬੇ ਨਾਨਕ ਚ ਉਹਦੀ ਆਦਤ ਹੀ ਆ ਚਲੋ ਹਨਾ, ਵੀ ਦੇਣਾ ਵੀ ਹੌਲੀ ਹੌਲੀ ਆ, ਲੈਣਾ ਵੀ ਹੌਲੀ ਹੌਲੀ ਆ, ਇੱਕਦਮ ਨਹੀਂ ਮਾਰਦੇ ਹਨਾ।
ਹਾਂ, ਅ, ਬਿਲਕੁਲ ਬਿਲਕੁਲ ਜੀ। ਹੌਲੀ ਹੌਲੀ ਇੱਕਦਮ ਨਹੀਂ ਮਾਰਦੇ। ਹਾਂ।
ਤੇ ਚਲੋ ਬਾਕੀ ਕੁਦਰਤ ਵਾ ਨਾ, ਜਦੋਂ ਜਦੋਂ ਕੋਈ ਆਉਣਾ ਦੁੱਖ ਤਕਲੀਫ, ਕੋਈ ਚੰਗੇ, ਕੋਈ ਬਹੁਤਾ ਟਾਈਮ ਮਾੜਾ ਵੀ ਕਈ ਵੇਲੇ ਥੋੜੇ ਲਈ ਹੋ ਜਾਂਦਾ ਆ ਨਾ।
ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਜ ਤੋਂ ਕੁਝ ਸਾਲ ਪਹਿਲਾਂ ਨਾ ਅਸੀਂ ਜਦੋਂ ਆਪਾਂ ਪੰਜ ਛੇ ਮੁੰਡੇ ਸੀਗੇ ਅਸੀਂ, ਤੇ ਚਲੋ ਬਾਣੀ ਨਾਲ ਬੜੇ ਜੁੜ ਗਏ ਹਨਾ।
ਅੱਛਾ ਜੀ।
ਅਸੀਂ ਭੱਜ ਭੱਜ ਕੇ, ਦੋ ਗੁਟਕਾ ਸਾਹਿਬ ਹੁੰਦੇ ਸੀਗੇ, ਭੱਜ ਭੱਜ ਕੇ ਜਾਣਾ ਵੀ ਮੈਂ ਦਵਾ ਸੱਟ ਨਾ ਪਾਠ ਕਰਕੇ ਤੇ ਰੋਟੀ ਪਕਾਵਾਂ ਜਾਂ ਆਟਾ ਗੁੰਨਾ ਜਾਂ ਕੁਛ ਕਰਾਂ ਨਾ, ਵੀ ਨੱਠ ਨੱਠ ਕੇ ਜਾਣਾ।
ਅੱਛਾ ਜੀ। ਹੂੰ ਹੂੰ ਹੂੰ। ਹਾਂਜੀ। ਹਾਂਜੀ। ਹੂੰ ਹੂੰ ਹੂੰ, ਹੂੰ।
ਅਸੀਂ ਮੰਗਿਆ ਵਾਹਿਗੁਰੂ ਵੀ ਚੱਲ ਸਾਡੀ ਸੈਲਰੀ ਵੱਧ ਜਾਏ। ਉਹ ਆਫੀਸ਼ੀਅਲੀ ਜਦੋਂ ਸੈਲਰੀ ਵਧਣੀ, ਕੰਮ ਵੀ ਵਧਣਾ।
ਹੂੰ, ਹੂੰ, ਹੂੰ। ਹਾਂਜੀ।
ਉਹ ਕੰਮ ਵਧਿਆ, ਸਾਡੀ ਤਨਖਾਹ ਵੀ ਵੱਧ ਗਈ।
ਹਾਂਜੀ।
ਉਹ ਐਸਾ ਕੰਮ ਵਧਿਆ, ਸਾਡੇ ਕੋਲ ਬਾਣੀ ਨਾ ਪੜ੍ਹ ਹੋਵੇ।
ਹਾਂਜੀ। ਅੱਛਾ ਜੀ।
ਅਸੀਂ ਕਿਹਾ ਚੰਗਾ ਬਾਬਾ ਵੀ ਤੂੰ ਵੀ ਆਹ ਕੀ ਅਸੀਂ ਮੰਗ ਲਿਆ ਤੇਤੋਂ, ਹਨਾ।
ਹੂੰ, ਹੂੰ। ਹਾਂਜੀ, ਹਾਂਜੀ।
ਆਪਾਂ ਨੂੰ ਹਮੇਸ਼ਾ ਸਬਰ ਸੰਤੋਖ ਮੰਗਣਾ ਚਾਹੀਦਾ ਆ।
ਬਿਲਕੁਲ ਜੀ।
ਪੈਸਾ ਤਾਂ ਨਾ ਜੀ ਇਹ ਲੋਕਾਂ ਨੇ ਚਲੋ ਮੋਹਰੀ ਬਣਾ ਲਿਆ, ਪਰ ਮੋਹਰੀ ਪੈਸਾ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਇਹ ਆਪਣੇ ਵਹਿਮ ਆ ਲੋਕਾਂ ਦੇ, ਇਹ ਜ਼ਰੂਰਤ ਵਾ ਜ਼ਿੰਦਗੀ ਦੀ।
ਹੂੰ, ਹੂੰ। ਬਿਲਕੁਲ, ਬੈਕ ਬਿਲਕੁਲ।
ਬਸ ਇਹ ਚੀਜ਼ਾਂ ਲੈਣ ਨੂੰ ਕੁਝ ਜ਼ਰੂਰਤ ਦੇ ਵੀ ਪੈਸਾ ਆ, ਪੈਸਾ ਰੱਬ ਨਹੀਂ ਹੈਗਾ।
ਹੂੰ, ਹੂੰ। ਰੱਬ ਨਹੀਂ ਹੈਗਾ, ਰੱਬ ਨਹੀਂ ਹੈਗਾ, ਬਿਲਕੁਲ ਜੀ।
ਆ ਗਾਣਿਆਂ ਨੇ ਜਾਂ ਗੱਲਾਂ ਨੇ ਪੈਸੇ ਨੂੰ ਮੋਹਰੀ ਕਰਤਾ, ਜਿਹੜੀ ਅੱਜ ਕੱਲ ਦੀ ਜਨਰੇਸ਼ਨ ਦੇਖਦੀ ਆ ਵੀ ਖਰੇ ਪੈਸਾ ਇੰਨਾ।
ਹੂੰ। ਬਿਲਕੁਲ। ਹੂੰ। ਹੂੰ।
ਅੱਜ ਮੇਰੇ ਕੋ ਆ, ਮੇਰੇ ਵਾਲਾ ਕੱਲ ਕਿਸੇ ਕੋ ਸੀ, ਕੱਲ ਨੂੰ ਮੇਰੇ ਵਾਲਾ ਕਿਸੇ ਕੋ ਹੋਰ ਕੋ ਹੋਣਾ, ਹਨਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ, ਬਿਲਕੁਲ ਜੀ।
ਇਹ ਤਾਂ ਆਉਂਦੀ, ਇਹ ਆਪਣੀ ਮਿਹਨਤ ਵਾ ਵੀ ਆਪਾਂ ਕੀ ਕਰਨਾ ਚਾਹੁੰਦੇ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਸਭ ਤੋਂ ਪਹਿਲੀ ਗੱਲ ਆ ਗਿਆਨ ਤੇ ਪੜ੍ਹੋ।
ਹਾਂਜੀ।
ਜਿੰਨਾ ਤੁਸੀਂ ਪੜ੍ਹ ਸਕਦੇ ਆ ਸਾਰੇ ਜਣੇ ਨਾ ਪੜ੍ਹੋ।
ਹੂੰ, ਹਾਂਜੀ।
ਜਿੰਨਾ ਤੁਹਾਡੇ ਕੋਲ ਗਿਆਨ ਹੋਊਗਾ ਓਨੇ ਤੁਸੀਂ ਤਾਕਤਵਰ ਹੋਵੋਗੇ।
ਹੂੰ। ਬਿਲਕੁਲ ਜੀ, ਬਿਲਕੁਲ।
ਚਾਹੇ ਇੰਗਲਿਸ਼ ਸਿੱਖੋ, ਚਾਹੇ ਪੰਜਾਬੀ ਸਿੱਖੋ, ਜੋ ਮਰਜ਼ੀ ਸਿੱਖੋ, ਆਪਾਂ ਨਹੀਂ ਕਹਿੰਦੇ, ਪਰ ਜਿਹਨੇ ਬਾਹਰ ਆਉਣਾ ਨਾ ਉਹ ਪਲੀਜ਼ ਇੰਗਲਿਸ਼ ਜ਼ਰੂਰ ਸਿੱਖ ਕੇ ਆਵੇ।
ਹੂੰ। ਹੂੰ। ਬਿਲਕੁਲ ਜੀ। ਹੂੰ। ਹੂੰ। ਹੂੰ, ਜੀ, ਹਾਂਜੀ।
ਜੇ ਉਹਨੂੰ ਇੰਗਲਿਸ਼ ਆਉਂਦੀ ਆ, ਉਹ ਆਪਣੀ ਰੋਟੀ ਤਾਂ ਮੰਗ ਕੇ ਕਿਸੇ ਬਗਾਨੇ ਬੰਦੇ ਤੋਂ ਖਾ ਸਕਦਾ ਨਾ।
ਬਿਲਕੁਲ ਜੀ, ਬਿਲਕੁਲ।
ਇੰਗਲਿਸ਼ ਆਮ ਆ ਸਾਰੇ ਪਾਸੇ ਨਾ।
ਬਿਲਕੁਲ ਜੀ, ਬਿਲਕੁਲ।
ਜਦੋਂ ਕੋਈ ਬੋਲਦਾ ਹੀ ਨਹੀਂ, ਕਰਦਾ ਨਹੀਂ, ਉਹ ਭੁੱਖਾ ਰਹਿੰਦਾ।
ਹੂੰ।
ਬਾਅਦ ਚ ਫੇ ਦੋਸ਼ ਪ੍ਰਦੇਸ਼ ਨੂੰ ਦਿੰਦੇ ਆ, ਹਨਾ।
ਬਿਲਕੁਲ ਜੀ।
ਆਪਣੀ ਨਹੀਂ ਗਲਤੀ ਦੇਖਦੇ ਵੀ ਅਸੀਂ ਪੜ੍ਹੇ ਨਹੀਂ ਜਾਂ ਸਾਨੂੰ ਮੰਗਣਾ ਨਹੀਂ ਆਇਆ, ਹਨਾ।
ਬਿਲਕੁਲ ਜੀ। ਹੂੰ, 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 ਹੂੰ।
ਉਹੀ ਗੱਲ ਆ ਵੀ ਰੱਬ, ਗੱਲ ਫੇਰ ਘੁੰਮ ਕੇ ਆ ਗਈ ਵੀ ਸਾਨੂੰ ਮੰਗਣਾ ਨਹੀਂ ਆਉਂਦਾ ਰੱਬ ਤੋਂ।
ਹੂੰ। ਮੰਗਣਾ ਨਹੀਂ ਆਉਂਦਾ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਉਹ ਸਾਡੀ ਕੋਲੇ ਭਾਸ਼ਾ ਨਹੀਂ ਹੈਗੀ, ਉਹੀ ਗੱਲ ਹੈ।
ਹੁਣ ਜੇ ਕਹੀਏ, ਹਾਂ, ਹੁਣ ਜੇ ਕਹੀਏ ਪਾਠੀ ਸਿੰਘ ਆ, ਪਾਠੀ ਸਿੰਘ ਕਿੰਨੀ ਸੇਵਾ ਕਰਦੇ ਆ ਨਾ, ਵੀ ਉਹਨਾਂ ਦੇ ਕਈ ਪਾਠੀਆਂ ਦੀ ਜ਼ਰੂਰਤਾਂ ਵੀ ਨਹੀਂ ਪੂਰੀਆਂ ਹੁੰਦੀਆਂ ਹੈ ਤਨਖਾਹ ਨਾਲ ਜੋ ਉਹਨਾਂ ਦੇ ਵੀ ਉਹ ਇੰਨਾ ਪਾਠ ਕਰਦੇ, ਉਹ ਕਈਆਂ ਦਾ ਇਹ ਵਹਿਮ ਹੋਊਗਾ ਹਨਾ, ਜਿੱਦਾਂ ਕਹਿ ਰਹੇ ਰਿਕਸ਼ੇ ਵਾਲਾ ਇੰਨੀ ਮਿਹਨਤ ਕਰਦਾ, ਉਹ ਅਮੀਰ ਕਿਉਂ ਨਾ ਹੋਇਆ।
ਹੂੰ। ਹੂੰ, ਹੂੰ, ਹੂੰ। ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਹੂੰ। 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 ਹਾਂਜੀ। ਹਾਂਜੀ।
ਸਭ ਤੋਂ ਵੱਡੀ ਗੱਲ ਹੁੰਦੀ ਨਾਲ ਕਰਮ, ਕਿਸਮਤ।
ਹਾਂਜੀ। ਹੂੰ।
ਹਰ ਕੋਈ ਬੰਦਾ ਆਪਣੀ ਕਿਸਮਤ ਲਿਖਾ ਕੇ ਲਿਆਉਂਦਾ, ਉਹਦੀ ਜੋ ਕਿਸਮਤ ਆ ਉਹਨੂੰ ਉਹੀ ਮਿਲਣਾ।
ਹੂੰ, ਹੂੰ, ਹੂੰ। ਉਹੀ ਮਿਲਣਾ, ਓਨਾ ਹੀ ਮਿਲਣਾ ਜੀ, ਬਿਲਕੁਲ, ਬਿਲਕੁਲ।
ਜਿੰਨਾ ਮਰਜ਼ੀ ਭੱਜ ਨੱਠ ਲਵੇ, ਚਾਹੇ ਮੈਂ ਕਹਿੰਦਾ ਇੰਡੀਆ ਤੋਂ ਅਮਰੀਕਾ ਜਾ ਕੇ ਵੀ ਬੰਦਾ ਬਹਿ ਜੇ।
ਹੂੰ, ਹੂੰ। ਹੂੰ, ਹੂੰ।
ਮੈਂ ਇਦਾਂ ਦੇ ਵੀ ਬੰਦੇ ਦੇਖੇ ਆ, ਇਦਾਂ ਇਦਾਂ ਦੀ ਵੀ ਦੁਨੀਆ ਜਿਹੜੀ ਸਾਰੀ ਵਰਲਡ ਘੁੰਮ ਕੇ ਵੀ ਧੱਕੇ ਖਾ ਕੇ ਅੱਜ ਉਹ ਆਪਣੇ ਘਰੇ ਨੰਗ ਹੋ ਕੇ ਇੰਡੀਆ ਬੈਠੇ ਆ।
ਹਾਂਜੀ। ਹੂੰ। ਹੂੰ।
ਕਿਆ ਫੇ ਉਹ ਕੀ ਇਹ ਕਰਮ ਹੀ ਹੋ ਗਏ ਵੇ, ਘੁਮਾ ਘਮੂ ਕੇ ਲਿਆ ਕੇ ਹਨਾ, ਕਿੰਨੀ ਮਿਹਨਤ ਕੀਤੀ ਬੰਦਿਆਂ ਨੇ, ਕਿੰਨਾ ਸਾਰਾ ਕੁਝ ਕਰਦੇ ਹਨਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਕਰਮ ਹੀ ਕਰਮ ਹੀ ਕਰਮ ਹੀ ਜੀ, ਬਿਲਕੁਲ। ਲਿਆ ਕੇ, ਬਿਲਕੁਲ ਜੀ, ਬਿਲਕੁਲ। ਹੂੰ, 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 ਹੂੰ। ਹੂੰ, ਹੂੰ।
ਇਹ ਸਭ ਕਰਮਾਂ ਦੀਆਂ ਖੇਡਾਂ ਜੀ, ਬੰਦਿਆਂ ਨੂੰ ਸਮਝਣਾ ਚਾਹੀਦਾ ਥੋੜਾ ਜਿਹਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਮੈਂ ਜ਼ਿਆਦਾ ਜਜ਼ਬਾਤੀ ਹੋ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹੁਤ ਸੋਹਣੀਆਂ ਗੱਲਾਂ ਕਰ ਰਹੇ ਹੋ ਤੁਸੀਂ। ਐਕਚੁਅਲੀ ਮੈਂ ਗੱਲ ਨਾਲ ਗੱਲ ਜੋੜ ਦੇਵਾਂ ਵੀਰ ਜੀ ਦੇ। ਅਸੀਂ ਸ਼ੁਰੂ ਕੀਤੀ ਸੀ ਗੱਲ ਕਿ ਅ, ਗੁਰਬਾਣੀ ਦੀ ਇੱਕ ਪੰਕਤੀ ਆ, ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਅਸੀਂ ਦਾਤਾਂ ਮੰਗਣੀ ਚੱਲ ਜਾਂਦੇ ਆ, ਅਸੀਂ ਦਾਤੇ ਨੂੰ ਨਹੀਂ ਮੰਗਦੇ। ਵੀ ਜੇ ਦੇਣ ਵਾਲੇ ਨੂੰ ਮੰਗ ਲਈਏ ਤਾਂ ਫਿਰ ਉਹ ਦਾਤਾਂ ਵੀ ਸਾਰੀਆਂ ਨਾਲ ਹੀ ਲੈ ਕੇ ਆਊਗਾ ਨਾ।
ਹਾਂ,
ਪਰ ਅਸੀਂ ਕੀ ਆ ਵੀ ਅਸੀਂ ਦਾਤਾਂ ਤੇ ਰੁਕ ਜਾਂਦੇ ਆ, ਤੇ ਫਿਰ ਉਹ ਦਾਤਾਂ ਜਿੰਨੀਆਂ ਕੁ ਸਾਡੇ ਭਾਸ਼ਾ, ਜਿਵੇਂ ਸ਼ਬਦਾਂ ਦੀ ਗੱਲ ਵੀਰ ਜੀ ਕਰ ਰਹੇ ਸੀ ਵਿੱਚ, ਕਿ ਜਿੰਨੇ ਕੁ ਫਿਰ ਸ਼ਬਦ ਹੁੰਦੇ ਆ ਸਾਡੇ ਸ਼ਬਦਾਂ ਦੇ ਅਨੁਸਾਰ ਸਾਨੂੰ ਓਨਾ ਕੁ ਮਿਲ ਜਾਂਦਾ। ਪਰ ਜੇ ਉਹ ਪ੍ਰਮਾਤਮਾ ਨੂੰ ਮੰਗ ਲਈਏ, ਗੁਰਦੁਆਰੇ ਜਾਂਦੇ ਆ ਤੇ ਉੱਥੇ ਉਹਦੇ ਅਨੁਸਾਰ ਹੀ ਹੋ ਜਾਈਏ, ਤਾਂ ਸਾਨੂੰ ਸਾਰਾ ਕੁਝ ਹੀ ਪ੍ਰਾਪਤ ਹੋ ਜਾਣਾ। ਸੋ ਚਲੋ ਅਗਲੀਆਂ।
ਬਾਕੀ ਜੀ ਕਹਿੰਦੇ ਜਿੱਦਾਂ ਗੁੰਗੇ ਦੀ ਮਾਂ ਗੁੰਗੇ ਦੀਆਂ ਰਮਜਾਂ ਜਾਣੇ।
ਹਾਂ।
ਹੁਣ ਆਪਾਂ ਨੂੰ ਨਹੀਂ, ਜੇ ਸਾਡਾ ਮਨ ਸੱਚਾ ਨਾ, ਸਾਡਾ ਦਿਲ ਸੱਚਾ, ਸਾਨੂੰ ਨਹੀਂ ਵੀ ਮੰਗਣਾ ਆਉਂਦਾ, ਰੱਬ ਤਾਂ ਵੀ ਸਾਡੀ ਸੁਣਦਾ।
ਹਾਂਜੀ। ਹੂੰ ਹੂੰ। ਬਿਲਕੁਲ ਜੀ। ਸੁਣਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੁਣੂਗਾ ਜਿਹੜੇ ਵੀ ਸੁਣਦਾ ਆ ਉਹਨਾਂ ਦੀ, ਜਿਹੜੇ ਸੱਚੇ ਆ।
ਹੂੰ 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 ਹੂੰ
ਮੈਂ ਆਪਣੇ ਆ, ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਪਾਪੀ ਹੋਵਾਂਗੇ।
ਹੂੰ ਹੂੰ
ਜਿਹਨੇ ਨਹੀਂ ਵੀ ਬਾਣੀ ਪੜ੍ਹਨੀ ਆਉਂਦੀ ਹਨਾ, ਜੇ ਉਹ ਸੱਚੇ ਆ, ਮੈਂ ਇਦਾਂ ਦੇ ਵੀ ਬੰਦੇ ਦੇਖੇ ਆ ਵੀ ਗੁਰੂ ਘਰ ਨਹੀਂ ਜਾਂਦੇ ਤੇ ਉਹ ਪਰ ਲੋਕਾਂ ਦਾ ਭਲਾ ਕਰਦੇ ਆ ਤੇ ਰੱਬ ਉਹਨਾਂ ਦੇ ਆਪ ਘਰ ਆਉਂਦਾ ਆ।
ਹੂੰ ਹੂੰ। ਹਾਂਜੀ। ਹਾਂਜੀ। ਇਹ ਵੀ ਗੱਲ ਸੱਚੀ ਹੈ, ਬਿਲਕੁਲ ਜੀ।
ਸਾਰੀਆਂ ਦਾਤਾਂ ਉਹਨਾਂ ਕੋਲ ਹੈਗੀਆਂ ਆ, ਗੱਡੀ, ਸ਼ੋਹਰਤ, ਪੈਸਾ, ਬੱਚੇ, ਸਭ ਕੁਝ ਹੈਗਾ।
ਹੂੰ ਹੂੰ
ਉਹ ਕਦੀ ਅੱਜ ਤੱਕ ਗੁਰੂ ਘਰ ਨਹੀਂ ਗਏ, ਪਰ ਉਹਨਾਂ ਕੋ ਘਰੇ ਬੈਠਿਆਂ ਕੋ ਸਭ।
ਹੂੰ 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 ਹੂੰ
ਪਰ ਕੀ ਆ, ਉਹ ਜਿਹੜੀ ਗਰੀਬ ਦਾ ਮੂੰਹ ਭਰਦੇ ਆ ਨਾ, ਜਾਂ ਗਰੀਬ ਦੀ ਹੈਲਪ ਕਰਦੇ ਆ, ਮਹੀਨੇ 'ਚ ਮੈਂ ਕਹਿੰਦਾ ਜੇ ਤੀਹ ਦਿਨ ਆ ਨਾ, ਤੀਹ ਵਾਰੀ ਕੀਤੀ, ਵਿੱਚੋਂ ਵੀਹ ਜਾਂ ਪੰਦਰਾਂ ਵਾਰੀ ਤਾਂ ਲੱਗੂਗੀ।
ਹੂੰ। ਹਾਂ। ਹਾਂਜੀ। ਹੂੰ। ਬਿਲਕੁਲ ਲੱਗੂਗੀ ਜੀ, ਲੱਗੂਗੀ, ਬਿਲਕੁਲ।
ਪੰਦਰਾਂ ਫਰਾਮੋਸ਼ ਵੀ ਹੁੰਦੇ ਆ, ਹਰ ਕੋਈ ਸੀਸ ਦੇਣ ਵਾਲਾ ਨਹੀਂ ਹੁੰਦਾ ਹਨਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਸੀਸ ਦੇਣ ਵਾਲਾ ਨਹੀਂ ਹੁੰਦਾ, ਬਿਲਕੁਲ ਜੀ, ਬਿਲਕੁਲ।
ਤੇ ਕਈ ਕਹਿੰਦੇ ਹਾਂ ਇਹ ਕੀ ਕਰ ਗਿਆ ਨਾ, ਕਈ ਵੇਲੇ ਕਿਸੇ ਦੇ ਟੈਲੀਫੋਨ ਤੇ ਮਾੜਾ ਜਿਹਾ ਕੰਮ ਵੀ ਹੋ ਜਾਂਦਾ ਹਨਾ।
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਲੋਕ ਥੋੜਾ ਜਿਹਾ ਆਪਾਂ ਨੂੰ ਸਮਝਣੇ ਦੀ ਲੋੜ ਆ ਬਸ, ਵੀ ਆਪਾਂ ਕਿੱਦਾਂ ਮੰਗਣਾ, ਕਿੱਦਾਂ ਲੈਣਾ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਭਲਾ ਕਰੋ, ਕਿਸੇ ਦੀ ਹੈਲਪ ਕਰੋ ਜਿੰਨੀ ਹੁੰਦੀ।
ਹੂੰ। ਬਿਲਕੁਲ ਜੀ।
ਮੈਂ ਨਹੀਂ ਕਹਿੰਦਾ ਪੈਸੇ ਨਾਲ ਕਰੋ, ਪੈਸਾ ਤਾਂ ਕਿਸੇ ਨੂੰ ਨਾ ਅੱਜ ਕੱਲ੍ਹ ਦਿਓ, ਜੇ ਇਹਨੂੰ ਦਓਗੇ ਉਹਦੇ ਨਾਲ ਟੁੱਟ ਜਾਓਗੇ, ਤੇ ਜੇ ਦੇਤਾ ਤੇ ਫਸ ਜਾਊਗਾ।
ਹੂੰ। <laughs>
ਆਪਣੇ ਪੈਸੇ ਨੂੰ ਭਿਖਾਰੀ ਬਣ ਬਣ ਕੇ ਮੰਗਣਾ ਪੈਂਦਾ।
ਹਾਂਜੀ।
ਤੇ ਮੇਰੀਆਂ ਜੇ ਨਾ ਮੇਰੇ ਪੈਸੇ ਲੈਣ ਜਿਨ੍ਹਾਂ ਤੋਂ ਮੈਂ ਲੈਣੇ ਆ, ਜਿਹੜੇ ਵੀਡੀਓ ਦੇਖਦੇ ਹੋਏ, ਮੈਂ ਬਹੁਤ ਅੱਕਿਆ ਪਿਆ।
ਹੂੰ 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 ਹੂੰ।
ਮੈਂ ਨਾ ਫੋਟੋਆਂ ਦੇ ਮੈਂ ਸਾਹਮਣੇ ਆ ਜਾਣਾ ਜਿੰਨਾ ਕਿ ਮੈਂ ਅੱਕਿਆ ਪਿਆ ਜਿਨ੍ਹਾਂ ਤੋਂ ਮੈਂ ਪੈਸੇ ਲੈਣੇ ਆ। ਰੱਬ ਦਾ ਬਾਤ ਆ, ਰੱਬ ਤੋਂ ਡਰੋ, ਮੇਰੀ ਹੱਕ ਦੀ ਕਮਾਈ, ਮੇਰੇ ਪੈਸੇ ਦੇ ਦਿਓ, ਠੀਕ ਆ।
ਨਹੀਂ, ਮੈਂ ਵੀ ਬੇਨਤੀ ਕਰੂੰਗਾ ਜੀ, ਅ, ਪੈਸੇ ਦੇ ਦਿਓ ਵੀਰ ਦੇ, ਹਾਂਜੀ, ਹਨਾ, ਕਿਉਂਕਿ ਨਹੀਂ ਨਹੀਂ, ਬਿਲਕੁਲ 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 ਜੀ।
ਆ ਮੈਂ ਬਹੁਤ ਅੱਕਿਆ ਪਿਆ ਬਹੁਤ। ਤੁਹਾਨੂੰ ਪਤਾ ਕਿੰਨੀ ਡੈਰੀ ਭਰੀ, ਕਿੰਨੇ ਕਿੰਨੇ ਕੁ ਜਣੇ ਆ ਨਾ, ਸਾਰੇ ਯਾਰਾਂ ਦੋਸਤ, ਸਾਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੂੰ ਆ ਨਾਲ ਦੀ ਸੀਟ ਤੇ ਬਿਠਾਇਆ ਨਾ, ਜਿਨ੍ਹਾਂ ਦਾ ਦੁੱਖ ਚੱਕਿਆ, ਉਹ ਹੀ ਸਾਲੇ।
ਹੂੰ ਹੂੰ ਹੂੰ। ਹਾਂਜੀ। ਉਹ ਨਾਲ ਦੀ ਸੀਟ ਤੇ ਮੈਂ ਵੀ ਬੈਠਾ ਹੁਣ ਉੱਥੇ, ਮੈਂ ਵੀ ਸੀ, ਮੈਂ ਵੀ ਪੈਸੇ ਮੈਂ ਵੀ ਪੈਸੇ ਲਏ, ਮੈਂ ਵੀ ਪੈਸੇ ਲਏ ਹੋਏ ਆ, ਜਿਹੜੀ ਗੱਲ।
ਇਹ ਤਾਂ ਹੁਣ ਇਹ ਤਾਂ ਹੁਣ ਵੀਡੀਓ ਚੱਲਦੀ, ਇਹ ਤਾਂ ਹੁਣ ਟਾਈਮ ਹੀ ਦੱਸੂਗਾ ਵੀ ਬਾਬਾ ਜੀ ਬੈਠੇ ਰਹਿੰਦੇ ਆ।
ਨਹੀਂ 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 ਦੇਖੋ, ਮੈਂ ਮੈਂ ਸੱਚਾਈ ਦੱਸ ਦਿੰਦਾ ਹੁਣ ਹੁਣ ਮੈਂ ਸੱਚਾਈ ਦੱਸ ਦਿੰਦਾ, ਪਿੱਛੇ ਆ ਗਵਾਹ ਬੈਠਾ ਸਾਡਾ। ਤਾਂ ਜਿੰਨੇ ਕੁ ਮੈਂ ਕਮਾਏ ਸੀ ਹੁਣ ਤੱਕ ਮੈਂ ਆਇਆ ਸਾਢੇ ਕੁ ਤਿੰਨ ਸੌ ਰੁਪਈਆ ਮੈਂ ਵੀਰ ਨੂੰ ਫੜਾ ਵੀ ਦਿੱਤਾ।
ਨਹੀਂ ਨਹੀਂ ਨਹੀਂ, ਮੈਂ ਰੱਖੇ ਆ, ਮੈਂ ਖਾਇਆ, ਮੈਂ ਛੇੜੇ ਨਹੀਂ।
ਉਹ ਹੁਣ ਉਹ ਹੁਣ ਜਿਵੇਂ ਮਰਜ਼ੀ। ਨਹੀਂ ਨਹੀਂ, ਦੇਖੋ ਇਹ ਤੇ ਜਿਹੜਾ ਜਿਵੇਂ ਮਰਜ਼ੀ ਕਰ ਲਓ, ਗੱਲ ਤਾਂ ਇਹ ਵੀ ਹੈ ਨਾ ਤੁਸੀਂ।
ਹਾਂ, ਉਹ ਜਿੱਦਾਂ ਉਹ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲੈਣਾ ਆਪਾਂ।
ਨਹੀਂ ਨਹੀਂ, ਜਿੱਦਾਂ ਤੁਸੀਂ ਚਾਹੋਗੇ ਹੁਣ ਉਦਾਂ ਕਰ ਲਓ ਤੁਸੀਂ।
ਨਹੀਂ ਨਹੀਂ, ਵਾਹਿਗੁਰੂ ਮੈਂ ਸਭ ਨੂੰ ਦਵੇ।
ਨਹੀਂ ਨਹੀਂ, ਦੇਖੋ ਆਪਾਂ ਪਹਿਲਾਂ ਹੀ ਵਾਪਸ ਮੋੜ ਤੇ ਪਹਿਲਾਂ ਹੀ ਦੇ ਤੇ। ਮੈਂ ਮੈਂ ਸੀਟਾਂ ਤੇ ਇੱਕ ਵਾਰੀ ਨਹੀਂ ਨਾ ਬਹਿਣਾ, ਮੈਂ ਤਾਂ ਹੁਣ ਬੈਠ ਗਿਆ ਤੇ ਮੈਂ ਬੈਠਾ ਹੀ ਰਹਿਣਾ, ਮੈਂ ਤਾਂ ਇਦਾਂ ਦਾ।
ਨਹੀਂ, ਮੈਂ ਉਹਨਾਂ ਨੂੰ ਵਾਰਨਿੰਗ ਦਿੰਨਾ ਜਿਨ੍ਹਾਂ ਤੋਂ ਲੈਣੇ ਆ, ਫੇਰ ਨਾ ਕਿ ਉਹ ਸਾਡੀ ਬੇਇੱਜ਼ਤੀ ਕੀਤੀ ਇੰਟਰਨੈਟ ਤੇ, ਸਾਡੀ ਇੰਨੀ ਇੱਜ਼ਤ ਸੀ, ਫਲਾਨਾ ਸੀ, ਹਨਾ।
ਨਹੀਂ, ਹੂੰ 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 ਹੂੰ,
ਥੋੜੇ ਥੋੜੇ ਕਰਕੇ ਦੇ ਦੋ।
ਬਿਲਕੁਲ।
ਮੈਂ ਵੀ ਲੋਕਾਂ ਦੇ ਜਿਨ੍ਹਾਂ ਦੇ ਦੇਣੇ, ਅਗਲੇ ਮੈਨੂੰ ਵੀ ਤੰਗ ਕਰਦੇ ਆ, ਠੀਕ ਨੀ?
ਨਹੀਂ ਵੇਖੋ, ਨਾਲੇ ਨਾਲ ਉਦਾਂ ਵੀ ਜਦੋਂ ਕੋਈ ਸਾਡੀ ਮਦਦ ਕਰਦਾ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਆ ਅੱਜ ਕੱਲ। ਸੱਚੀ ਗੱਲ ਆ, ਕੋਈ ਨਹੀਂ ਸੋਚਦਾ ਕਿਸੇ ਬਾਰੇ ਜਿੰਨਾ। ਤਾਂ ਇਹ ਵੀਰ ਚਲੋ ਆਪਣੇ ਸ਼ਬਦਾਂ 'ਚ ਕਹਿ ਰਹੇ, ਪਰ ਇਹ ਰਿਕੁਐਸਟ ਆ ਕਿ ਜਿਨ੍ਹਾਂ ਦੀ ਹਨਾ ਹੈਲਪ ਹੋਈ ਆ, ਉਹ ਥੋੜਾ ਇਨਸਾਨੀਅਤ ਆਪਣੇ ਅੰਦਰ ਜਾਗਦੀ ਰੱਖੋ। ਗਾਂਹ ਵੀ ਬੰਦਾ ਮਿਲਵਰਤਨ ਬਣਾਈ ਰੱਖਦਾ, ਮੂੰਹ ਮੱਥੇ ਲੱਗਦਾ ਰਹਿੰਦਾ, ਪਿਆਰ ਬਣਿਆ ਰਹਿੰਦਾ ਹਨਾ ਜੇ ਆਪਾਂ ਇੱਕ ਦੂਜੇ ਨਾਲ, ਕਿਉਂਕਿ ਗੱਲ ਪੈਸੇ ਕਰਕੇ ਕਿਤੇ ਨਾ ਕਿਤੇ ਬੰਦਾ ਵਿਗੜ ਜਾਂਦਾ, ਪਰ ਆਪਾਂ ਉਹ ਗੱਲਾਂ।
ਪੈਸੇ ਮੈਂ ਕਹਿੰਦਾ ਜੀ ਉਹਨਾਂ ਵੀ ਜੇ ਜੇ ਲਏ ਆ ਨਾ, ਅਗਲੇ ਦਰੇ ਹੀ ਛੱਡ ਗਏ ਜੀ ਦੇਣ ਦੇ ਮਾਰੇ।
ਹੂੰ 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 ਹੂੰ
ਠੀਕ ਆ, ਪ੍ਰੋਬਲਮ ਹਰ ਕਿਸੇ ਨੂੰ ਆ, ਦੱਸੋ ਜੀ ਕਿਹਨੂੰ ਨਹੀਂ ਪ੍ਰੋਬਲਮ ਅੱਜ ਕੱਲ ਹੈ?
ਹਾਂ ਬਿਲਕੁਲ ਬਿਲਕੁਲ, ਹਰ ਘਰ ਹੂੰ ਹੂੰ ਪ੍ਰੋਬਲਮ ਹੈ, ਪ੍ਰੋਬਲਮ ਹੈ, ਬਿਲਕੁਲ ਬਿਲਕੁਲ
ਤੜਕੇ ਉੱਠੋ, ਜ਼ਿੰਦਗੀ ਦੇ ਵਿੱਚ ਪ੍ਰੋਬਲਮ ਹੀ ਪ੍ਰੋਬਲਮ ਆ। ਜੇ ਮੰਨ ਜੇ ਹੁਣ ਇਹ ਆ ਵੀ ਕਈਆਂ ਦੀ ਆਦਤ ਆ ਵੀ ਉਹਨਾਂ ਨੂੰ ਮੋਢੇ ਤੇ ਰੱਖ ਕੇ ਘੜੀਸੀ ਜਾਣਾ, ਕਈ ਸੋਲਵ ਕਰ ਲੈਂਦੇ ਆ, ਕਈ ਰੱਬ ਦੇ ਭਾਣੇ 'ਚ ਤੁਰੇ ਫਿਰਦੇ ਆ ਨਾ।
ਬਿਲਕੁਲ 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 ਜੀ, ਬਿਲਕੁਲ
ਹਰ ਘਰ 'ਚ ਪ੍ਰੋਬਲਮ ਆ, ਕਿਹੜੇ ਘਰ 'ਚ ਆਟਾ ਨਹੀਂ ਚਾਹੀਦਾ ਦੱਸੋ ਹੈ?
ਬਿਲਕੁਲ ਜੀ ਬਿਲਕੁਲ। ਨਾ ਨਾ ਨਾ, ਹਰ ਘਰ 'ਚ ਚਾਹੀਦਾ ਜੀ, ਹਰ ਘਰ 'ਚ।
ਠੀਕ ਨੀ? ਹਰ ਕੋਈ ਰੋਟੀ ਖਾਂਦਾ, ਹਰ ਕਿਸੇ ਦੇ ਬੱਚੇ ਆ, ਹਰ ਕਿਸੇ ਦੀ ਫੈਮਿਲੀ ਆ ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਪਰ ਨਹੀਂ, ਲੋਕਾਂ ਨੂੰ ਸਮਝਣਾ ਚਾਹੀਦਾ। ਪਹਿਲੀ ਗੱਲ ਮੰਗਣ ਲੱਗੇ ਨਹੀਂ ਸ਼ਰਮ ਕਰਦੇ ਵੀ ਤੁਸੀਂ ਵੀ ਇੱਥੇ ਹੀ ਤਨਖਾਹਾਂ ਕਮਾਉਨੇ ਜੇ ਅਸੀਂ ਕਮਾਉਨੇ ਆ ਹਨਾ, ਵੀ ਮੰਗਣ ਲੱਗੇ ਸ਼ਰਮ ਕਰੋ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਚਲੋ ਜੇ ਮੰਗ ਲੈਨੇ ਫਿਰ ਟਾਈਮ ਨਾਲ ਦਿਆ ਵੀ ਕਰੋ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਕਈ ਤਾਂ ਐਡੇ ਫਰਾਮੋਸ਼ ਆ ਜੀ, ਲੈ ਕੇ ਮੁੱਕਰੇ ਹੀ ਜਾਂਦੇ ਆ ਹਨਾ, ਵੀ ਉਹਨੂੰ ਕੀ ਕਵੇ ਵੀ ਭਾਜੀ ਹੈ ਨਹੀਂ, ਮੋਹਰੋਂ ਕਹਿੰਦੇ ਹਾਲੇ ਹੈ ਨਹੀਂ, ਹਾਲੇ ਹੈ ਨਹੀਂ ਤੇ ਹੁਣੇ ਕਦੋਂ, ਜਦੋਂ ਤੁਸੀਂ ਭੈਣ ਚੋ ਲੋਹੜੀ ਮੰਗੀ ਉਦੋਂ ਦੇਣੇ ਆ ਹਨਾ।
ਵਾਹਿਗੁਰੂ। ਹੂੰ
ਜਾਂ ਤਾਂ ਪਤਾ ਹੋਵੇ ਵੀ ਲੋਹੜੀ ਦੇ ਤਿਉਹਾਰ ਤੇ ਦੇਣੇ ਆ, ਇਹਨਾਂ ਨੇ ਮੰਗ ਕੇ ਲੋਕਾਂ ਤੋਂ ਫੇਰ ਦੇਣੇ ਆ ਨਾ।
ਹੂੰ ਹੂੰ
ਸੱਚੀ ਬਹੁਤ ਦੁੱਖ ਲੱਗਦਾ। ਮੈਂ ਤਾਂ ਕਹਿੰਦਾ ਵੀ ਲੋਕਾਂ ਨੂੰ ਸਮਝਣਾ ਚਾਹੀਦਾ ਆ ਵੀ ਯਾਰ ਏਦਾਂ ਨਾ ਏਦਾਂ ਨਾ ਕਰਿਆ ਕਰੋ ਨਾ।
ਹੂੰ ਕੋਈ ਵੀ ਵੀਰ ਭਰਾ ਬੁਰਾ ਨਾ ਮੰਨਿਓ ਕੋਈ ਵੀ ਸ਼ਬਦ ਦਾ, ਕਿਉਂਕਿ ਬੰਦੇ ਦੇ ਦੁੱਖ ਚੋਂ ਹੀ ਇਹ ਗੱਲਾਂ ਨਿਕਲਦੀਆਂ, ਨਹੀਂ ਤੇ ਕਿਸੇ ਦਾ ਮਨ ਨਹੀਂ ਹੁੰਦਾ ਵੀ ਹਾਂ ਹਾਂ
ਨਹੀਂ ਨਹੀਂ, ਚਲੋ ਜਿਨ੍ਹਾਂ ਨੇ ਲਏ ਉਹਨਾਂ ਨੂੰ ਲੱਗੇ, ਜਿਨ੍ਹਾਂ ਨੇ ਮੇਰੇ ਤੋਂ ਲਏ ਨਹੀਂ ਉਹਨਾਂ ਨੂੰ ਕਿਆ ਦੁੱਖ ਲੱਗਣਾ ਹਨਾ।
ਹਾਂ ਵੀ
ਸਿੱਧੀ ਜੀ ਗੱਲ ਆ, ਜਿਨ੍ਹਾਂ ਨੇ ਲਏ ਆ ਉਹਨਾਂ ਨੂੰ ਹੋਵੇ ਹਨਾ।
ਤੇ ਮਤਲਬ ਇਹ ਹੋ ਜਾਂਦਾ।
ਅੱਜ ਤੱਕ ਜੀ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਕੰਮ ਤੇ ਰਖਾਏ ਨਾ ਆਪਾਂ।
ਹੂੰ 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 ਹੂੰ
ਕਦੀ ਕੋਈ ਕਹਿ ਦੇਵੇ ਸਾਡੇ ਤੋਂ ਰੁਪਈਆ ਵੀ ਲਿਆ ਆ ਕੇ ਹਨਾ।
ਇਹ ਬਹੁਤ ਵੱਡਾ ਪੁੰਨ ਆ ਜੀ, ਕਿਉਂਕਿ ਕਿਰਤ ਹੀ ਅਸਲ 'ਚ ਗਾਂਹ ਲੈ ਕੇ ਜਾਂਦੀ ਹੈ ਤੇ ਇਹੀ ਰੱਬ ਆ।
ਸਾਡੇ ਅੱਗੇ ਪਿੱਛੇ ਬੰਦੇ ਲੈਂਦੇ ਹੋਣਗੇ, ਚਾਹੇ ਮੇਰੇ ਨਾਂ ਤੇ, ਮੈਨੂੰ ਨਹੀਂ ਪਤਾ ਕਿਸੇ ਦਾ, ਪਰ ਆਪਾਂ ਨੇ ਆ ਕੇ ਮੂੰਹ ਤੇ ਕੋਈ ਕਵੇ ਵੀ ਸਾਡੇ ਤੋਂ ਕਿਸੇ ਨੇ ਲਿਆ ਨਾ, ਫੇਰ ਵੀ ਲੋਕੀ ਨਹੀਂ ਸਮਝਦੇ ਯਾਰ ਵੀ ਤੁਸੀਂ ਕੀ ਕਰੀਏ ਹਨਾ।
ਹੂੰ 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 ਨਹੀਂ ਚਲੋ, ਵਾਹਿਗੁਰੂ ਸਮੱਤ ਬਖਸ਼ਣ ਤੇ ਜਰੂਰ ਬਾਈ ਸਾਰੇ ਜੋ ਕੋਈ ਵੀ ਵੀਡੀਓ ਵੇਖ ਰਿਹਾ, ਕਿਸੇ ਦਾ ਜੇ ਆਪਾਂ ਸਾਰੇ ਲੈਣ ਦੇਣ ਕਰਦੇ ਆ, ਇਹ ਕੋਈ ਇੱਕ ਬੰਦਾ ਨਹੀਂ ਹੁੰਦਾ ਕਿ ਕੋਈ ਨਹੀਂ ਕਰਦਾ, ਸਾਰੇ ਕਰਦੇ ਆ।
ਐਡੇ ਲੋਕ ਉਹ ਆ।
ਵੱਡੇ ਵੱਡੇ ਬਿਜ਼ਨਸ ਵਾਲੇ ਵੀ ਬੈਂਕਾਂ ਤੋਂ ਵੱਡੇ ਵੱਡੇ ਲੋਨ ਲੈਂਦੇ ਆ, ਆਪਦੇ ਬਿਜ਼ਨਸ ਚਲਾਉਂਦੇ ਆ ਹਨਾ, ਪਰ ਉਹ ਫਿਰ ਵਾਪਸ ਵੀ ਕਰਦੇ ਆ, ਜਿਵੇਂ ਕਹਿੰਦੇ ਹੁੰਦੇ ਆ, ਨਹੀਂ ਤਾਂ ਫਿਰ ਬੈਂਕ ਵਾਲੇ ਆ ਕੇ ਖੜੇ ਕਰ ਖ- ਖੜੇ ਹੋ ਜਾਂਦੇ ਆ ਘਰੇ ਹਨਾ। ਉਹੀ ਗੱਲ ਆ, ਦੁਨੀਆ 'ਚ ਲੈਣ ਦੇਣ ਸਾਰਿਆਂ ਦਾ ਹੀ ਹੁੰਦਾ। ਪਰ ਬੰਦਾ ਹੂੰ,
ਹੁਣ ਤੁਸੀਂ ਪਿਛਲੇ ਜਿਹੜੀ ਆ ਦੋ ਵੀਕ ਪਿੱਛੇ ਚੱਲ ਜਾਓ, ਮੇਰੇ ਇੰਡੀਆ ਜਾਣ ਤੋਂ ਪਹਿਲਾਂ ਜਿਹੜੀ ਉਹ ਕੁੜੀ ਹੁਣ ਆਪਾਂ ਹੈਲਪ ਕੀਤੀ, ਦੋ ਵਾਰੀ ਉਹਨੂੰ ਆਪਾਂ ਲੈਣ ਗਏ ਨਕੋਸੀਆ ਤੋਂ, ਚੁੱਕ ਕੇ ਲਿਆਂਦਾ, ਉਹਦੀ ਰੋਟੀ ਪਾਣੀ ਛੱਤ ਸਾਰਾ ਕੁਝ ਉਹਦਾ ਦੇਖਿਆ।
ਹਾਂਜੀ। ਹੂੰ ਹੂੰ। ਹਾਂਜੀ। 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 ਹੂੰ। ਹਾਂਜੀ।
ਉਹ ਜਾਣ ਲੱਗੀ ਨੇ ਚੁੱਪ ਕਰਕੇ ਟਿਕਟ ਕਰਾਈ ਚੱਲ ਗਈ, ਸਾਨੂੰ ਦੱਸ ਕੇ ਵੀ ਨਹੀਂ ਗਈ।
ਨਹੀਂ, ਆਹ ਠੀਕ ਨਹੀਂ ਸੀ ਬਿਲਕੁਲ, ਕਿਉਂਕਿ ਮੈਂ ਨਾਲ ਸੀ।
ਹੁਣ ਉਹ ਜਿਨ੍ਹਾਂ ਦੇ ਜਿਨ੍ਹਾਂ ਦੇ ਘਰੇ ਰਹੀ ਆ, ਕਿਆ ਉਹਨਾਂ ਦਾ ਹਿਸਾਬ ਨਹੀਂ ਕਰਨਾ ਅਸੀਂ?
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਨਾ, ਮੇਰੀ ਕੀ ਲੱਗਦੀ ਸੀ, ਨਾ ਮੈਂ ਸੱਦੀ, ਨਾ ਮੈਂ ਬੁਲਾਈ, ਨਾ ਮੈਂ ਉਹਦਾ ਕੋਈ ਕਮਿਸ਼ਨ ਖਾਦਾ ਹਨਾ, ਪਰ ਬਾਅਦ ਚੋਂ ਚੱਲ ਵੀ ਬਗਾਨੇ ਮੁੰਡਿਆਂ ਦੇ ਨਾਲ ਗਈ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ। ਬਿਲਕੁਲ ਜੀ।
ਐਦਾਂ ਦੀਆਂ ਕੁੜੀਆਂ ਨੂੰ ਵੀ ਕੀ ਹੈਲਪ ਕਰੇ ਬੰਦਾ, ਦੱਸੋ?
ਹੂੰ। ਬਿਲਕੁਲ ਜੀ, ਬਿਲਕੁਲ।
ਕਹਿੰਦੀ ਸਾਡਾ ਭਰਾ ਨਹੀਂ, ਭਰਾ ਨਹੀਂ। ਜੇ ਭਰਾ ਨਹੀਂ, ਫੇਰ ਜੇ ਮੈਨੂੰ ਭਰਾ ਸਮਝਿਆ ਸੀ, ਫੇਰ ਬਿਨਾਂ ਭਰਾ ਤੋਂ ਤੂੰ ਕਿੱਦਾਂ ਏਅਰਪੋਰਟ ਤੇ ਚੱਲ ਗਈ? ਫੇਰ ਬਗਾਨੇ ਮੁੰਡੇ ਆ ਕੇ ਜੀ ਲੈ ਗਏ ਹਨਾ, ਪਤਾ ਨਹੀਂ ਕੌਣ ਆ ਕੇ ਲੈ ਕੇ ਗਏ, ਕੌਣ ਏਅਰਪੋਰਟ ਤੇ ਚੜਾ ਕੇ ਗਿਆ ਹਨਾ।
ਬਿਲਕੁਲ। ਹੂੰ ਹੂੰ ਹੂੰ। ਹਾਂਜੀ, ਉਹਦਾ ਆਪਾਂ ਨੂੰ ਬਿਲਕੁਲ ਬਿਲਕੁਲ।
ਵੀ ਲੋਕ ਅੱਜ ਕੱਲ ਇਦਾਂ ਦੇ ਆ, ਕੀ ਕਿਸੇ ਦੀ ਹੈਲਪ ਕਰੀਏ ਦੱਸੋ?
ਆਹ ਅਹਿਸਾਨ ਤਾਂ ਬੰਦੇ ਰੱਖਦੇ ਨਹੀਂ ਨਾ ਕਿ ਸਾਨੂੰ ਕਿਸੇ ਨੇ ਲਿਆਂਦਾ ਸੀ, ਬਿਠਾਇਆ ਸੀ, ਬੰਦਾ ਘੱਟੋ ਘੱਟ ਇੱਕ ਫੋਨ ਕਰਕੇ ਹੀ ਦੱਸ ਦਿੰਦਾ ਨਾ।
ਇੱਕ ਤਾਂ ਹੁੰਦਾ ਵੀ ਜੇ ਕਿਸੇ ਬੰਦੇ ਨੇ ਇੰਡੀਆ ਤੋਂ ਬੁਲਾਇਆ, ਉਹਦੀ ਜ਼ਿੰਮੇਵਾਰੀ ਆ ਵੀ ਆਪਣੇ ਕਲਾਇੰਟ ਨੂੰ ਸਾਂਭਣਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਅਸੀਂ ਤਾਂ ਬੁਲਾਇਆ ਵੀ ਨਹੀਂ ਸੀਗਾ, ਸਾਨੂੰ ਤਾਂ ਫੋਨ ਆਇਆ ਹੈਲਪ ਦੇ ਤੌਰ ਤੇ ਵੀ ਯਾਰ ਆਹ ਸਾਡੀ ਹੈਲਪ ਕਰਿਓ ਹਨਾ, ਤੇ ਅਸੀਂ ਚੁੱਪ ਕਰਕੇ, ਅਸੀਂ ਵੀ ਉਦਾਂ ਦੇ ਪਾਗਲ, ਗੱਡੀ ਚੁੱਕੀ, ਅਸੀਂ ਚੱਲ ਗਏ ਲੈਣ, ਲਿਆ ਕੇ ਘਰੇ ਰੱਖ ਲਿਆ ਹਨਾ, ਤੇ ਮੁੜ ਕੇ ਕਦਰ ਆ ਪਾਉਂਦੀ ਆ ਜਨਤਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ। ਉਹ ਇਹੋ ਜਿਹੇ ਬੰਦੇ ਚਲੋ ਗਾਂਹ ਵੀ ਦੇਖੋ ਸੋਚਣ ਤੇ ਮਜਬੂਰ ਕਰ ਦਿੰਦੇ ਅੱਗੇ ਹਨਾ, ਬੰਦਾ ਕੀ ਹੈਲਪ ਕਰੇ ਜਾਂ ਕੀ ਮਦਦ ਕਰੇ ਕਿਸੇ ਦੀ। ਤਾਂ ਇਦਾਂ ਕਿਹਨੂੰ ਕਿਹਨੂੰ ਬੇਨਤੀ ਕਰੀਏ, ਹੁਣ ਐਂ ਲੱਗਦਾ ਬੇਨਤੀਆਂ ਬਾਹਲੀਆਂ ਹੋ ਜਾਣੀਆਂ।
ਨਹੀਂ ਨਹੀਂ, ਬਸ ਲੋਕਾਂ ਨੂੰ ਸਮਝੋ ਵੀ ਲੋਕਾਂ ਨੂੰ ਹੀ ਇਹੀ ਕਹਿਣਾ ਚਾਹੁੰਦੇ, ਰੱਬ ਦਾ ਵਾਸਤਾ ਸਮਝੋ, ਅਸੀਂ ਰੱਬ ਨਹੀਂ ਹੈਗੇ, ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਵੀ ਦਾਨੀ ਆ ਜਾਂ ਫਲਾਨਾ, ਨਾ, ਅਸੀਂ ਤਾਂ ਇਹ ਕਹਿੰਦੇ ਆ ਵੀ ਯਾਰ ਕਦਰ ਕਰਿਆ ਕਰੋ, ਕੋਈ ਵੀ ਆ ਕਿ ਜਿਹੜਾ ਵੀ ਮਰਜ਼ੀ ਬੰਦਾ ਆ, ਚਾਹੇ ਕੋਈ ਤੁਹਾਡਾ ਭੈਣ ਭਰਾ ਤੁਹਾਡੀ ਹੈਲਪ ਕਰਦਾ, ਚਾਹੇ ਕੋਈ ਵੀ ਆ ਨਾ, ਉਹਦੀ ਕਦਰ ਕਰਿਆ ਕਰੋ ਯਾਰ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ। ਨਾ ਨਾ ਵੀਰ ਜੀ। ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਜੇ ਕਦਰ ਕਰੋਗੇ ਨਾ, ਤੁਹਾਡੇ ਨਹੀਂ ਅਸੀਂ ਕੰਮ ਆਉਣਾ ਦੁਬਾਰਾ, ਕਿਸੇ ਹੋਰ ਬੰਦੇ ਦੇ ਕੰਮ ਆ ਜਾਂਗੇ ਜਿਹਨੂੰ ਲੋੜ ਆ।
ਕੰਮ ਆ ਜਾਵਾਂਗੇ, ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਜੀ।
ਫੇਰ ਮੁੜ ਕੇ ਨਾ ਬਾਅਦ ਚੋਂ ਚਲੋ ਤੁਹਾਡੀ ਗੱਲ ਮੈਨੂੰ ਚੇਤੇ ਆ ਜਾਂਦੀ ਵੀ ਤੁਸੀਂ ਕਹਿੰਦੇ ਵੀ ਇਦਾਂ ਨਹੀਂ ਕਹਿਣਾ, ਵੀ ਆਪਾਂ ਨਹੀਂ ਅੱਗੇ ਤੋਂ ਇਦਾਂ ਕਰਨੀ, ਕਰਾਂਗੇ, ਪਰ ਬੰਦਾ ਦੋ ਤੋਂ ਚਾਰ ਵਾਰੀ ਸੋਚਦਾ ਵੀ ਹੁਣ ਮੈਂ ਕਰਾਂ ਕਿ ਨਾ ਕਰਾਂ।
ਹਾਂਜੀ ਹਾਂਜੀ। ਬਿਲਕੁਲ ਸੋਚਦਾ ਜੀ, ਉਹ ਤਾਂ ਸੋਚਦਾ, ਉਹ ਤਾਂ ਸੋਚਦਾ ਹੀ ਹੈ ਜੀ, ਬਿਲਕੁਲ।
ਘਰੋਂ ਗਾਲਾਂ ਵਾਧੂ ਖਾਈ ਦੀਆਂ ਵੀ ਘਰਦਿਆਂ ਨੂੰ ਟਾਈਮ ਨਹੀਂ ਦਿੰਦੇ ਤੇ ਲੋਕਾਂ ਪਿੱਛੇ ਅਸੀਂ ਭੱਜੇ ਨੱਠੇ ਫਿਰਦੇ ਆਂ।
ਹੂੰ ਹੂੰ। ਬਿਲਕੁਲ ਬਿਲਕੁਲ।
ਲੋਕੀ ਸਾਡੇ ਫੇਰ ਕਦਰ ਵੀ ਨਹੀਂ ਕਰਦੇ, ਉਹ ਘਰੋਂ ਵੀ ਕੁੱਟ ਪੈਂਦੀ ਤੇ ਬਾਹਰੋਂ ਵੀ ਕੁੱਟ ਪੈਂਦੀ ਹੈ।
ਦੁੱਖ ਹੁੰਦਾ ਜੀ, ਉੱਥੇ ਦੁੱਖ ਹੁੰਦਾ।
ਉਹ ਦੁੱਖ ਤਾਂ ਹੋਣਾ ਹੀ ਆ ਬਿਲਕੁਲ ਯਾਰ, ਵੀ ਤੁਰੇ ਫਿਰਦੇ ਆ ਤੇ ਬਾਹਰੋਂ ਵੀ ਛਿੱਤਰ ਖਾਂਦੇ ਤੇ ਇੱਧਰੋਂ ਵੀ, ਨਾਲੇ ਘਰ 'ਚ ਵਾਧੂ ਦਾ ਕਲੇਸ਼ ਫਿਰ ਵੱਖਰਾ ਪੈਂਦਾ।
ਹਨਾ,
ਹੂੰ ਹੂੰ
ਸਾਰੇ ਪਾਸੇ ਹੀ ਦੁਨੀਆ ਦੇ। ਮੇਰਾ ਫਰੈਂਡ ਆ ਇੱਕੋ ਸੰਸਥਾ 'ਚ ਕੰਮ ਕਰਦਾ ਵਿਚਾਰਾ, ਉਹ ਆਪਣੇ ਘਰ ਦੀ ਗੱਡੀ ਕੀ, ਉਹਨੇ ਐਂਬੂਲੈਂਸ, ਸਪੈਸ਼ਲ ਐਂਬੂਲੈਂਸ ਲਈ ਲੋਕਾਂ ਦੇ ਭਲੇ ਲਈ, ਸਪੈਸ਼ਲ ਸੰਸਥਾ ਚਲਾਉਂਦਾ ਉਹ।
ਅੱਛਾ ਜੀ। ਅੱਛਾ ਜੀ। ਹੂੰ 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 ਓਕੇ ਜੀ।
ਮੈਂ ਕਹਿੰਦਾ, ਉਹ ਕਹਿੰਦਾ ਯਾਰ ਪਤਾ ਨਹੀਂ ਕਿੰਨੇ ਕੁ ਲੋਕ ਆ ਜਿਹੜੇ ਵੀ ਵੀ ਕਦਰ ਹੀ ਨਹੀਂ ਕਰਦੇ,
ਅੱਛਾ ਜੀ। ਵੀ ਕਿੰਨਾ ਕਰਕੇ ਵੇਖ ਲਿਆ।
ਘਰੇ ਜਾ ਜਾ ਕੇ ਦਵਾਈਆਂ ਦਿੰਦੇ ਆ, ਸਾਰਾ ਕੁਝ ਕਰਦੇ ਆ ਉਹ, ਹਨਾ, ਰੋਟੀਆਂ ਤੱਕ ਡੱਬੇ ਲਾਇਓ ਆ, ਉਹ ਰੋਟੀਆਂ ਵੀ ਪਹੁੰਚਾਉਂਦੇ ਕਈ ਫੈਮਲੀਆਂ ਨੂੰ।
ਹੂੰ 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 ਅੱਛਾ ਜੀ। ਹੂੰ ਹੂੰ ਹੂੰ
ਮੈਂ ਕਹਿੰਦਾ ਇਦਾਂ ਦੇ ਬੱਚੇ ਆ, ਕਈ ਬੱਚੇ ਬਾਹਰ ਆ, ਉਹਨਾਂ ਦੇ ਮਾਂ ਪਿਓ ਰੁਲਦੇ ਪਏ ਆ ਉੱਥੇ ਇੰਡੀਆ।
ਹੂੰ ਵੇਖ ਲਓ ਮਤਲਬ ਹਾਲ ਕੀ ਹੁੰਦਾ। ਹੂੰ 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 ਹੂੰ
ਇਹ ਸੱਚ ਗੱਲ ਆ ਸਾਡੇ ਏਰੀਏ ਦੀ, ਜ਼ਿਲ੍ਹਾ ਜਲੰਧਰ ਆਦਮਪੁਰ ਦੇ ਉਧਰ ਇਲਾਕੇ ਦੇ ਪਿੰਡਾਂ ਦੇ ਵਿੱਚ ਬੱਚੇ ਬਾਹਰ ਆ, ਆਪਣੇ ਮਾਂ ਪਿਓ ਨੂੰ ਪੁੱਛਦੇ ਤੱਕਦੇ ਨਹੀਂ ਹੈਂ।
ਹੂੰ ਹੂੰ ਇਹ ਬਹੁਤ ਦੁੱਖ ਦੀ ਗੱਲ ਆ।
ਉਹ ਵਿਚਾਰੇ ਸੰਸਥਾ ਵਾਲਿਆਂ ਤੋਂ ਰੋਟੀਆਂ ਖਾਂਦੇ ਆ, ਦਵਾਈ ਦਾਰੂ ਲੈਂਦੇ ਆ।
ਹੂੰ ਬਿਲਕੁਲ ਜੀ ਬਿਲਕੁਲ। ਹੂੰ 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 ਇਹ ਤੋਂ ਵੱਧ ਬਿਲਕੁਲ ਬਿਲਕੁਲ। ਇਦੂ ਤਾਂ ਜੀ ਘਿਨਾਉਣੀ ਗੱਲ ਕੀ ਹੋ ਸਕਦੀ ਹੈ, ਜਿਹੜੇ ਮਾਂ ਪਿਓ ਨੇ ਪਾਲਿਆ, ਬਾਹਰ ਭੇਜਿਆ ਤੇ ਉਹ ਰੋਟੀਆਂ।
ਯਾਰ ਤੁਸੀਂ ਇੱਕ ਪੰਜ ਹਜ਼ਾਰ ਤੇ ਨੌਕਰ ਰੱਖ ਦੋ, ਨਹੀਂ ਕਰ ਨਹੀਂ ਹੁੰਦਾ ਮਾਂ ਪਿਓ ਤੋਂ, ਨੌਕਰ ਦਓ ਇੱਕ ਉਹਨਾਂ ਨੂੰ ਲੈ ਕੇ, ਹਨਾ, ਕੇਅਰ ਕਰਾਓ।
ਬਿਲਕੁਲ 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 ਬਿਲ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਇੰਨੇ
ਉਹਨਾਂ ਨੂੰ ਰੋਲਣ ਲਈ ਥੋੜਾ ਛੱਡਣਾ ਹੁੰਦਾ ਆਪਾਂ ਐਟ the and, ਜਿਨ੍ਹਾਂ ਨੇ ਸਾਨੂੰ ਸੰਭਾਲਿਆ ਪਾਲਿਆ, ਤੇ ਜੇ ਉਹਨਾਂ ਦੀ ਇਹੀ ਹਾਲਤ ਹੋਣੀ ਹੈ ਤਾਂ ਫਿਰ ਕੀ ਉਹਨਾਂ ਨੇ ਵਿਚਾਰਿਆਂ ਨੇ।
ਐਦਾਂ ਦੀ ਕਮਾਈ ਨੂੰ ਅੱਗ ਲਾਉਣੀ ਜੀ, ਹਨਾ, ਵੀ ਜੇ ਭੈਣ ਭਰਾ ਜਾਂ ਮਾਂ ਪਿਓ ਪਿੱਛੇ ਰੁਲਦੇ ਹੋਣ, ਆਪਾਂ ਅਯਾਸ਼ੀਆਂ ਕਰੀਏ ਬਾਹਰ, ਇਹ ਗੱਲਾਂ ਨਹੀਂ ਫੱਬਦੀਆਂ।
ਹੂੰ ਹੂੰ ਅੱਗ ਲਾਉਣੀ ਹੈ। ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਵੀਰ ਜੀ ਬਿਲਕੁਲ। ਸੋ ਚਲੋ ਗੁਰਦੁਆਰੇ ਅਸੀਂ ਪਹੁੰਚ ਚੱਲੇ ਹਾਂ।
ਹੂੰ
ਕਾਫੀ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ, ਗੱਲਾਂ ਸ਼ਾਇਦ ਸਾਰੀਆਂ ਹੀ ਖਰੀਆਂ ਨੇ, ਸੱਚੀਆਂ ਨੇ, ਕਿਉਂਕਿ ਬੰਦਾ ਦਿਲੋਂ ਕਹਿੰਦਾ ਜਦੋਂ ਜੋ ਹੰਢਾਇਆ ਹੁੰਦਾ। ਸੋ ਫਿਰ ਗੁਰਦੁਆਰੇ ਕਥਾ ਦੇ ਜਾਂ ਕੀਰਤਨ ਦਾ ਵੇਖਦੇ ਹਾਂ ਜੀ ਕੀ ਚੱਲ ਰਿਹਾ, ਫਿਰ ਤੁਹਾਨੂੰ ਉੱਥੇ ਵਿਖਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ।